ਅਸੀਂ ਪਿੰਡਾਂ 'ਲੇ ਪੈਸੇ ਤਾਂ ਪੱਗਾਂ ਬੰਨ੍ਹਦੇ ਆ ਪਰ ਜਦੋਂ ਇਹ ਸਪੇਸ਼ਲ ਚ ਹੈ ਮੈਨੂੰ ਐ ਲੱਗਦਾ ਹੁੰਦਾ ਸੀ ਵੀ ਕਿ ਮੈਂ ਪੱਗ ਬੰਨ੍ਹ ਕੇ ਸਟੇਜਾਂ 'ਤੇ ਨਾ ਜਾਵਾਂ ਇਸ ਕਰਕੇ ਪਹਿਲਾਂ ਤਾਂ ਕਾਲਜ ਵਾਲੇ ਸੀ ਹੁਣ ਵੀ ਮੈਂ ਵੱਲ ਨਾ ਲੱਗਦਾ ਤੇ ਬਾਕੀ ਫਿਲਮ ਸਾਡੀ ਇਸ ਤੇ ਪਗੜੀ ਤੀ ਹੈ ਸਾਰੀ ਤੁਸੀਂ ਬਾਲੀਵੁੱਡ ਜੀ ਸੱਤ ਕੇ ਜਾਓ ਅਸੀਂ ਨਹੀਂ ਰੋਕਦੇ ਸਾਰੇ ਜਾਣ ਨਵੇਂ ਬੱਚੇ ਵੀ ਜਾਣ ਪਰ ਦੂਜੀ ਕਤਾਰ ਚ ਕੜਨਦੇ ਅਸੀਂ ਜਮੇ ਸ਼ੌਕੀ ਨਹੀਂ ਉੱਥੇ ਜਿਹੜਾ ਬਾਲੀਵੁੱਡ ਲੌਬੀ ਹੈ ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਐ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ ਉਹ ਦੂਜੀ ਗਤਾਰ 'ਚ ਖੜਦੇ ਆ ਅਸੀਂ ਨਹੀਂ ਸ਼ੌਂਕੀ ਇਹ ਕੁਛ ਨਹੀਂ ਮੈਂ ਤਾਂ ਅਸੀਂ ਤਾਂ ਮੈਂ ਤਾਂ ਆਪਣੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ ਉਦੋਂ ਹੀ ਅਸੀਂ ਤਾਂ ਹਵਾਏ ਮਡਾ ਲਈ ਸੀ ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ ਸਿਸਟਮ ਦੇ ਮੂੰਹ ਤੇ ਚਟਾਕਾ ਸੀ ਤੁਸੀਂ ਬਾਲੀਵੁੱਡ ਜੀ ਸਦਕੇ ਨਵੀਂ ਫਿਲਮ ਸ਼ੌਂਕੀ ਸਰਦਾਰ ਦੇ ਸੈੱਟ ਤੋਂ ਬੱਬੂ ਮਾਨ ਦੀ ਪ੍ਰੈਸ ਕਾਨਫਰੈਂਸ ਅਸੀਂ ਪਿੰਡਾਂਲੇ ਬਹਿਤ ਪੱਗਾ ਬੰਦ ਐ ਪਰ ਜਦੋਂ ਇਹ ਸਪੇਸ਼ੇ ਚਾਹ ਮੈਨੂੰ ਐ ਲੱਗਦਾ ਹੁੰਦਾ ਸੀ ਵੀ ਕਿ ਮੈਂ ਪੱਗ ਬੰਨ ਕੇ ਸਟੇਜਾਂ ਤੇ ਨਾ ਜਾਵਾਂ ਇਸ ਕਰਕੇ ਪਹਿਲਾਂ ਤਾਂ ਕਾਲਜ ਵਾਲੇ ਸੀ ਹੁਣ ਵੀ ਮੈਂ ਵੱਲ ਰਿਹਾ ਤੇ ਵਾਕੀ ਫਿਲਮ ਸਾਡੀ ਇਸ ਤੇ ਪਗੜੀ ਧੀ ਹੈ ਸਾਰੀ ਉਹ ਤਰ੍ਹਾਂ ਚੌਕੀ ਸਰਦਾਰ ਲੈ ਕੇ ਕਿੰਨੇ ਕੋ ਉਤਸ਼ਾਹਿਤ ਹੋਏ ਕਿ ਖੁਸ਼ਿਆ ਸਿੰਘ ਨੇ ਬਹੁਤ ਥੋੜਾ ਰਕਾਰ ਤੋਂ ਬੜਾ ਵਧੀਆ ਲੋਕਾਂ ਨੇ ਉਤਸ਼ਾਹਿਤ ਕੀਤਾ ਪਰ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਿਆਂ ਚ ਕਈ ਭੇਡਾਂ ਨੇ ਉਹ ਵੀ ਫੇਲ ਕਰਤੀ ਕਾਗਿਆਂ ਚ ਉਹ ਪੱਕੀਆਂ ਨਹੀਂ ਉਹ ਹੁਣੰਮ ਚ ਹੀ ਨਹੀਂ ਕਰ ਸਕਦੇ ਆਪਾਂ ਤੇ ਇੱਕ ਦੇਖੋ ਜਿਦਾ ਜਦ ਪਿੰਡ ਸੀ ਖੇਤੀ ਕਰਦੇ ਸੀ ਉਦੋਂ ਵੀ ਸ਼ੌਕ ਨਾ ਕਰਦੇ ਸੀ ਕਿ ਜਦੋਂ ਇਸ ਫੇਸੇ ਚ ਗਾਉਣ ਲੱਗਿਆ ਉਹ ਵੀ ਸ਼ੌਕ ਤੇ ਮੜਕ ਨਾਲ ਹੀ ਐਦਾਂ ਹੀ ਫਿਲਮਾਂ ਦਾ ਕੁਝ ਸਾਲ ਅਸੀਂ ਨਹੀਂ ਬਣਾ ਪਾਏ ਕੁਝ ਸਾਡੀਆਂ ਮਜਬੂਰੀਆਂ ਸੀ ਕੁਝ ਸੱਜਣ ਚੰਗੇ ਟੱਕਰ ਗਏ ਤੇ ਹੁਣ ਦੁਬਾਰਾ ਅਸੀਂ ਲਾਈਨ ਤੇ ਆਏ

ਆਪਰਾ ਰੰਗ ਹੁੰਦਾ ਇਹ ਇੱਕ ਅਲੱਗ ਤਰ੍ਹਾਂ ਦਾ ਰੰਗ ਹੈ ਜਿੱਦਾਂ ਇੱਕੋ ਪਰਿਵਾਰ ਆ ਪਰ ਵਿਚਾਰਾ ਅਲੱਗ-ਅਲੱਗ ਹੈ ਕਿਦਾਂ ਦੋ ਭਰਾ ਅਲੱਗ ਵੀ ਹੋ ਜੰਨੇ ਆ ਅਗਲੀਆਂ ਜਨਰੇਸ਼ਨਾਂ ਕਿਦਾਂ ਕਈ ਵਾਰੀ ਅਗਲੀਆਂ ਵੀ ਉਦਾਂ ਦੀਆਂ ਹੁੰਦੀਆਂ ਨੇ ਕਈ ਵਾਰੀ ਅਗਲੀਆਂ ਜੋੜ ਲੰਨੀਆਂ ਪਿਛਲੇ ਨਾਲ ਇਹ ਤਾਂ ਰਿਸ਼ਤਿਆਂ ਦੀ ਕਹਾਣੀ ਹੈ ਮਾਸਾ ਜਿਹੜੀ ਖਾਸ ਜਗ੍ਹਾ ਤੇ ਅਸੀਂ ਇੱਥੇ ਤਾਂ ਹੈਗੇ ਨਹੀਂ ਆ ਜੀ ਤੇ ਉਸ ਖਾਸ ਜਗ੍ਹਾ ਬਾਰੇ ਮੈਂ ਕੁਝ ਕਹਿਣਾ ਚਾਹੁੰਦਾ ਸਰ ਇਹ ਤਾਂ ਮਤਲਬ ਇਥੇ ਸ਼ੁਰੂ ਹੁੰਦਾ ਉਦੋਂ ਪਿੱਛੇ ਕੀ ਸੀ ਸਾਨੂੰ ਨਹੀਂ ਪਤਾ ਪਰ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੇ ਜਦੋਂ ਇਹ ਝੰਡਾ ਚੱਕਿਆ ਕਿ ਅਸੀਂ ਮਜਾਰੇ ਨਹੀਂ ਮਾਲਕ ਹਾਂ ਕਿ ਇਹ ਪਹਿਲਾ ਸੋਚ ਆ ਪੂਰੀ ਦੁਨੀਆ 'ਚ ਕਾਰਪੋਰੇਟ ਦੇ ਖਿਲਾਫ ਜਿਹੜੀ ਅੱਜ ਲੜਾਈ ਚੱਲਦੀ ਆ ਨਾ ਇਹ ਅਸਲ ਚ ਉੱਥੋਂ ਸ਼ੁਰੂ ਹੋਈ ਵੀ ਹੈ ਦੇਖ ਤੇ ਸਾਡਾ ਤਾਂ ਖਾਨਦਾਨੀ ਜਿਹੜੇ ਆ ਸਾਡਾ ਪਿਛਲਾ ਪਿੰਡ ਸਲੌਦੀ ਹੈ ਉੱਥੋਂ ਦੇ ਵੀ ਦੋ ਭਰਾ ਜਿਹੜੇ ਬਾਬੇ ਹੋਇਆ ਉਹ بابا ਬੰਦਾ ਸਿੰਘ ਬਹਾਦਰ ਨਾਲ ਸੀ ਤੇ ਇੱਕ ਗੁਰੂ ਸਾਹਿਬ ਦਾ ਜਿਹੜਾ ਲੈ ਕੇ ਥਾਪੜਾ ਇਹ ਉਹਨਾਂ ਨੇ ਕਾਮ ਪਿੰਡਾਂ ਦੇ ਜਿਹੜੇ ਨਾਲ ਲੋਕ ਜੋੜ ਲਏ ਉਹ ਇੱਥੇ ਲੜਾਈ ਇੱਥੋਂ ਸ਼ੁਰੂ ਹੋਈ ਸੀ ਤੇ ਸ਼ਾਇਦ ਅੱਜ ਦੇ ਇਸ ਸੈਟ ਦੇ ਖਾਸ ਤੌਰ 'ਤੇ ਇਹ ਲੱਗੀ ਕਿ ਸੇਵ ਦੇ ਆਏ ਨੇ ਸਾਰਿਆਂ ਨੇ ਤੁਸੀਂ ਟੀਮਾਂ ਦੇ ਪੱਕਾ ਬਣਿਆ ਹੋਇਆ ਤੁਸੀਂ ਲੇਟ ਆਨੇ ਪੱਗ ਤੁਹਾਡੇ ਹੀ ਬਣਾਉਣਗੇ ਇਹ ਬਿਟ ਲੇਟ ਆ ਸੀ ਥੋੜਾ ਜਿਹਾ ਇੱਧਰ ਫਿਰ ਆ ਕੇ ਅੰਦਰ ਆ ਕੇ ਮਤਲਬ ਇਸ ਚੀਜ਼ ਦਾ ਕੀ ਖਾਸ ਕੋਈ ਕਾਰਨ ਹੈਗਾ ਅੱਜ ਕਿਉਂਕਿ ਮੈਂ ਦੇਖ ਰਿਹਾ ਨਾ ਸ਼ੂਟ ਵੀ ਕਾਫੀ ਦੇਖੋ ਹਰ ਬੰਦਾ ਜਿਸ ਕਿਤੇ ਚ ਜੰਮਦਾ ਉਹ ਆਪਣੇ ਕਬੀਲੇ ਨਾਲ ਜੁੜਿਆ ਹੁੰਦਾ ਹੈ ਅਤੀਤ ਨਾਲ ਜੁੜਿਆ ਹੁੰਦਾ ਹੈ ਸੋ ਫੱਗ ਦੇ ਅਲਗ-ਅਲਗ ਗਰੁੱਪ ਹੈ ਪਹਿਲਾਂ ਮਡਾਸਾ ਮਾਰਿਆ ਜਾਂਦਾ ਸੀ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਉਹ ਦਮਾਲਾ ਸੀ ਬਟ ਕਿਉਂਕਿ ਸਾਰੇ ਔਰੰਗ ਵੀ ਉਦੋਂ ਹੀ ਚੜਦਾ ਜਦੋਂ ਮਾਲਕ ਦਾ ਹੁਕਮ ਹੁੰਦਾ ਉਹ ਫੌਜ ਉਦੋਂ ਹੀ ਸਜਦੀ ਹੈ ਤੇ ਆਮ ਪਿੰਡਾਂ ਜਿਹੜੇ ਸਧਾਰਨ ਲੋਕ ਸੀ ਉਹ ਫਿਰ ਪੱਗ ਬੰਦਦੇ ਸੀ ਤੇ ਇਸ ਕਰਕੇ ਵਿਰਾਸਤ ਨਾਲ ਜੋੜਨ ਨੀ ਚੀਜ਼ਾਂ ਮਤਲਬ ਫੀਲ ਕਿਵੇਂ ਹੁੰਦਾ ਜਦੋਂ ਅਸੀਂ ਪੱਗ ਬੰਦਦੇ ਆ ਤਾਂ ਇੱਕ ਹੋਰ ਡਬਲ ਜ਼ਿੰਮੇਵਾਰੀ ਹੋ ਜਾਂਦੀ ਮਤਲਬ ਲੈਂਦਾ ਵੀ ਯਾਦ ਹੁੰਦੀ ਨੇ ਬਾਕੀ ਗੱਲਾਂ ਬਾਤ ਪਹਿਲਾਂ ਸਰਦਾਰ ਆ ਦੇਖੋ ਜਿਹੜੀ ਜਿਹੜੀ ਅਸੀਂ ਸਿੱਖਿਆ ਲਈ ਆ ਬਾਬਿਆਂ ਤੋਂ ਉਹ ਇਹ ਹੈ ਕਿ ਉਹਦੇ ਚ ਮੈਂ ਹੈ ਜੇ ਤੁਸੀਂ ਉਸ ਮਾਰਗ ਤੇ ਚੱਲਦੇ ਹੋ ਨਾ ਤਾਂ ਆਪਣਾ ਤੁਹਾਡਾ ਕੁਝ ਨਹੀਂ ਤੁਸੀਂ ਬਾਕੀਆਂ ਲਈ ਤੁਸੀਂ ਕਿਸੇ ਲਈ ਲੜਦੇ ਹੋ ਤੇ ਕਿਸੇ ਲਈ ਖੜਦੇ ਹੋ ਆਪਣੇ ਲਈ ਜੇ ਇਸ ਤਰ੍ਹਾਂ ਦੀ ਫੀਲਿੰਗ ਆ ਫਿਰ ਬਹੁਤ ਵੱਡੀ ਫੀਲਿੰਗ ਜੀ ਆਪ ਦੇ ਤੁਹਾਡਾ ਆਪ ਦਾ ਪ੍ਰਾਊਡ ਤੁਸੀਂ ਫਿਰਦੇ ਹੋ ਉਹ ਗੱਲ ਹੈ ਸਾਡੇ ਲਈ ਤਾਂ ਬਹੁਤ ਇੱਕ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਬਹੁਤ ਟਾਈਮ ਸ਼ਾਂਤ ਰਹੇ ਹੋ ਬਿਲਕੁਲ ਬਹੁਤ ਘੱਟ ਫਿਲਮਾਂ ਕੀਤੀਆਂ ਹੁਣ ਖੁਸ਼ੀ ਦੀ ਗੱਲ ਹੈ ਕਿ ਫਿਲਮਾਂ ਵੀ ਕਰ ਰਹੇ ਹੋ ਔਰ ਗਾਣਾ ਵੀ ਰਿਲੀਜ਼ ਹੋਇਆ ਹੈ ਮੈਦਾਨ ਦੇ ਕੋਲ ਦੇਖੋ ਜਦੋਂ ਜ਼ਿੰਦਗੀ ਚੱਲਦੀ ਹੈ ਨਾ ਆ ਰਿਸ਼ਤੇ ਤਾਂ ਕੁਦਰਤ ਵੱਲੋਂ ਹੁੰਦੇ ਆਂ ਦੋਸਤ ਤੁਸੀਂ ਆਪ ਚੁਣਦੇ ਹੋ ਬਹੁਤ دوست ਚੰਗੇ ਵੀ ਉਹਨੇ ਕੁਝ ਪਰਸੈਂਟ ਜਿਹੜੀ ਮਾੜੀ ਵੀ ਨਿਕਲ ਜਾਂਦੀ ਹੈ ਸ਼ਾਇਦ ਬਹੁਤ ਅਰਸਾ ਸੀ ਬਣਾ ਨਹੀਂ ਪਾਇਆ ਕੁਝ ਐਸ ਤਰ੍ਹਾਂ ਦੇ ਵੀ ਸਚਣ ਵਰ ਜਾਂਦੇ ਨੇ ਜਿਹੜੇ ਤੁਹਾਨੂੰ ਦਬੋ ਜਾਂਦੇ ਕਿ ਉਹ ਸੋ ਹੌਲੀ ਹੌਲੀ ਜਦ ਦਾ ਸਿਨੇਮਾ ਖੁੱਲਦਾ ਜਾਂਦਾ ਹੈ ਸਿਨਮੇ ਵੱਧਦੇ ਜਾਂਦੇ ਉਹਦੇ ਨਾਲ ਫਿਲਮਾਂ ਦਾ ਵਪਾਰ ਵਧਦਾ ਜਾਂਦਾ ਔਰ ਥੋੜਾ ਜਿਹਾ ਹੋਰ ਬੰਦਾ ਬਜਟ ਵੀ ਵੱਡੇ ਹੋ ਜਾਂਦੇ ਸਹੀ ਤੁਸੀਂ ਮਾਨ ਸਾਹਿਬ ਤੁਸੀਂ ਬਾਲੀਵੁੱਡ ਆ ਤੁਹਾਨੂੰ ਫੋਨ ਕਰਦੇ ਰਹਿੰਦੇ ਆ ਤੇ ਅਕਿ ਜਿਹੜਾ ਗਾਣਾ ਆਇਆ ਮੈਂ ਲਦਾ ਉਹ ਕਿਸਮਤ ਵਾਲੇ ਨੇ ਤੁਸੀਂ ਉਹਨਾਂ ਦਾ ਫੋਨ ਚੱਕ ਲਿਆ ਤੇ ਗਾਣਾ ਰਿਕਾਰਡ ਕਰ ਲਿਆ ਹਨਾ ਤੇ ਧੂਮਾ ਪੈ ਗਿਆ ਮੈਨੂੰ ਲੱਗਦਾ ਜੀ ਪੂਰੀ ਇੱਕ ਨਾਂ ਇਹਨੂੰ ਪੰਜਾਬ ਵਾਲੇ ਸਾਰਿਆਂ ਮੇਰੇ ਵੀਰੋ ਇਹ ਕੇ ਵੀ ਬਹੁਤ ਇੰਟਰਨੈਟ ਤੇ ਵਹਿ ਚੱਲਦੀ ਹੈ ਯਾ ਬਾਲੀਵੁੱਡ ਦਾ ਆ ਹਾਲੀਵੁੱਡ ਹੈ ਮੈਂ ਤੁਹਾਨੂੰ ਇੱਕ ਪੰਜਾਬੀ ਦੱਸਦਾ ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ ਚ ਕਿਤੇ ਨਹੀਂ ਜਿਸ ਪਿੰਡ ਚ ਤੁਸੀਂ ਜੰਮਦੇ ਹੋ ਨਾ ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੱਨੇ ਜਦ ਤੁਸੀਂ ਆਪਣੇ ਸਮਕਾਲੀ ਦੋਸਤਾਂ ਚ ਬਚਪਨ ਗੁਜ਼ਾਰਦੇ ਹੋ ਕਿ ਮੈਂ ਵੱਡਾ ਹੋ ਕੇ ਐ ਕਰੂੰਗਾ ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਦੇ ਆ ਇਹ ਕੁਛ ਨਹੀਂ ਮੈਂ ਤਾਂ ਅਸੀਂ ਤਾਂ ਮੈਂ ਤਾਂ ਆਪਣੇ ਕੈਰੀਅਰ ਜਦੋਂ ਗਾਉਣ ਲੱਗਿਆ ਸੀ ਨਾ ਉਦੋਂ ਅਸੀਂ ਤਾਂ ਹਵਾਏ ਬਣਾਲੀ ਸੀ ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ ਔਰ ਅਸੀਂ ਬਲੋਦੇ ਪਿੱਛੇ ਬਹੁਤ ਕੁਝ ਸਹਿ ਆ ਵੀ ਤੋ ਕੁਛ ਨਹੀਂ ਵਾਲੀਵੁੱਡ ਵਾਲੀਵੁੱਡ ਕੀ ਹੈ ਤੁਸੀਂ ਵਾਲੀਵੁੱਡ ਜੀ ਸੱਦ ਕੇ ਜਾਓ ਅਸੀਂ ਨਹੀਂ ਰੋਕਦੇ ਸਾਰੇ ਜਾਣ ਨਵੇਂ ਬੱਚੇ ਵੀ ਜਾਣ ਪਰ ਦੂਜੀ ਕਤਾਰ ਚ ਖੜਨ ਖੜਦੇ ਅਸੀਂ ਜਮੇ ਸ਼ੌਕੀ ਨਹੀਂ ਉੱਤੇ ਜਿਹੜਾ ਵਾਲੀਵੁੱਡ ਲੌਬੀ ਹੈ ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਧੂਮੀ ਉੱਥੇ ਦੀ ਨਹੀਂ ਉਹ ਦੂਜੀ ਕਤਾਰ ਚ ਖੜਦੇ ਆ ਅਸੀਂ ਨਹੀਂ ਸ਼ੌਕੀ ਵਾਲੀਵੁੱਡ ਕੀ ਹੈ ਜਦ ਤੁਸੀਂ ਆ ਫਿਲਮ ਦਾ ਵਪਾਰ ਅੱਛਾ ਹੋ ਗਿਆ ਉੱਥੇ ਜਾ ਕੇ ਠੋਕ ਦਾਂਗੇ ਲੇ ਬਾਂਦਰ ਕੋਈ ਦੂਰ ਥੋੜੀਆ ਘੰਟੇ ਦੀ ਫਲਾਈਟ ਹੈ ਡੇਢ ਦੀ। ਪਰ ਇੱਕ ਜੀ ਹੋਰ ਹੈ ਅੱਜ ਦੇ ਦਮ ਸਮੇਂ ਜਿਹੜਾ ਪੰਜਾਬੀਆਂ ਨੇ ਐਸਾ ਸਾਹ ਤੇ ਪੂਰੇ ਚੱਕੇ ਕੋਈ ਸਰ ਮੈਂ ਅਕਸਰ ਇਹ ਗੱਲਾਂ ਕਰਦਾ ਹੁੰਦਾ ਕਿ ਵਾਰੀ ਬਹੁਤ ਟਰੋਲ ਮਹਿਕਮਾ ਇਹ ਬੇਵਕੂਫਾਂ ਦਾ ਜਿਹੜਾ ਮੰਦਬੁੱਧੀ ਲੋਕੋ ਕਰਦੇ ਐ ਜਿਹੜੀ 300 ਬਣੀ ਐ ਤੁਹਾਡੀ ਹਾਲੀਵੁੱਡ ਦੀ ਫਿਲਮ ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥੋਟ ਹੈ? ਬਿਲਕੁਲ ਇਥੇ ਇੱਕ ਇੱਕ ਲੜਿਆ ਉਹ ਤਾਂ ਫਿਰ 300 ਕੱਠੇ ਲੜਲੇ ਇਤਾ ਜਦੋਂ ਬਾਬਾ ਜਸਤਾ ਸਿੰਘ ਹੋਰਾ ਨੇ ਸ਼ੁਰੂ ਕਰਤੀ ਦੌਰ ਚ ਕਿਦੋਂ ਉਹ ਤਾਂ ਬਹੁਤ ਥੋੜੇ ਸੱਜਣ ਸੀ ਬਹੁਤ ਥੋੜੇ ਦਲੇਰ ਨਿਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ ਕਿਉਂਕਿ ਬਹੁਤ ਦਲੇਰੀ ਦਾ ਕੰਮ ਸੀ ਐਡੀ ਬੜੀ ਫੌਜ ਨੂੰ ਜੰਗਲ ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ ਤੋਂ ਸਾਡੇ ਕੋਲ ਤਾਂ ਬਹੁਤ ਕੋਸ਼ਾ ਸਾਡਾ ਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀਏ ਆ ਪਰਬਾਬੇ ਦੀ ਕਿਰਪਾ ਹੁਣ ਅਸੀਂ ਉਹ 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 ਅਸੀਂ ਨੇ 12-14 ਸਾਲ ਪਹਿਲਾਂ ਵੀ ਪ੍ਰੋਮੋ ਬਣਾਇਆ ਸੀ ਗੁਰੂ ਸਾਹਿਬ ਦੇ ਜਿਨ੍ਹਾਂ ਨੇ ਥਾਪੜਾ ਬੱਚਿਆਂ ਨੂੰ ਦਿੱਤਾ ਫਿਰ ਉਹ ਲੜਿਆ ਗਿਆ ਕੇ ਨੌਜਵਾਨਾਂ ਨੂੰ ਉਹ ਪ੍ਰੋਮੋ ਵੀ ਬਣਾਇਆ ਸੀ ਮੈਂ ਤੁਹਾਨੂੰ ਭੇਜੂਗਾ ਅੱਜ ਸਾਰਿਆਂ ਨੂੰ ਉਹਦੀ ਪਿਕਚਰ ਕੁਆਲਿਟੀ ਸ਼ਾਇਦ ਨਾ ਵਧੀਆ ਮਿਲੇ ਕਿਉਂਕਿ ਉਹ ओरिजिनल ਫਾਈਲ ਲੱਭੀ ਨਹੀਂ ਤੇ ਉਹ ਨਹੀਂ ਬਣਾ ਆ ਪਾਇਆ ਫਿਰ ਅਸੀਂ ਉਹ ਨੂੰ ਹੁਣ ਅਸੀਂ ਉਹ ਬਣਾਉਣ ਦੀ ਸੋਚਦਾ ਸਿੱਖ ਵਾਰੀਅਰਜ਼ ਦੀ ਜਿਵੇਂ ਜਿਵੇਂ ਅਸੀਂ ਅੱਪਾ ਗੱਲ ਕਰਦੇ ਜਾਵਾਂਗੇ ਕਿ ਕਿ ਆਰਾਮ ਹੀ ਲੱਗਦਾ ਸਾਰੇ ਚਾਹੁੰਦੇ ਨੇ ਵੀ ਐਦਾਂ ਦੇ ਹੈਣਾ ਵੀ ਉਹ ਫੋਨ ਹਰ ਜਿਹੜੇ ਸਾਹ ਹੈ ਨਾ ਸਾਰੇ ਪੰਜਾਬ ਦੇ ਪੁਰੇ ਸਾਨੂੰ ਬਣੇ ਜਾਂਦਾ ਮੈਂ ਸਕਰੀਨ ਸ਼ੇਅਰ ਕਰਨਾ ਤੁਸੀਂ ਸਕਰੀਨ ਸ਼ੇਅਰ ਕਰ ਰਹੇ ਹੋ ਸੋ ਨਾ ਕਿ ਉਹਨਾਂ ਨੇ ਜਰਬੈ ਸੌਂਕੀ ਸਰਦਾਰ ਫਿਲਮ ਲੈ ਕੇ ਮੈਂ ਤਾਂ ਸੱਚੀ ਦੱਸਾਂ ਮੈਂ ਲੱਕੀ ਫੀਲ ਕਰ ਰਹੀ ਆ ਆ ਇਸ ਤੋਂ ਬੜੀਆ ਡੈਬਿਊ ਹੋ ਹੀ ਨਹੀਂ ਸਕਦਾ ਸੀ ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਗੁਰੂ ਨਾਲ ਮੌਕਾ ਮਿਲਿਆ ਆਈ ਥਿੰਕ ਆਈ ਥਿੰਕ 바이 ਗੁਰੂ ਦੀ ਬਲੇਸਿੰਗਸ ਨੇ ਮੇਰੇ ਨਾਲ ਐਂਡ ਆਈ ਜਸਟ ਹੋਪ ਕਿ ਇਹ ਜਿਹੜਾ ਮੇਰਾ ਸਫਰ ਹੈ ਜੋ ਮੈਂ ਸ਼ੁਰੂ ਕੀਤਾ ਹੈ ਤੇ ਕਿੱਤਾ ਹੈ ਇਹ ਅੱਗੇ ਵੀ ਜਾ ਕੇ ਲੰਬਾ ਚਲੇ ਅਗਲ ਉਹ ਹੋਰ ਜਨਾ ਇਹ ਮਿਊਜ਼ਿਕ ਵਾਇਲ ਦਾ ਅਪਮਾਨ ਨਹੀਂ ਕਰਨਾ ਮਿਊਜ਼ਿਕ ਕਿਵੇਂ ਤਿਆਰ ਹੋਇਆ ਜੀ ਸ਼ੌਂਕੀ ਸਰਦਾਰ ਦੇਖੋ ਪਿਛਲੀ ਫਿਲਮ ਸੀ ਤੁਸੀਂ ਭੰਗੜਾ ਸਾਡੇ ਵਾਲਿਆਂ ਨੇ ਪਾਤਾ ਅਗਲੀ ਵਾਰੀ ਗੁਰੂਦੇਵ ਸਿੰਘ ਆਉਣਗੇ ਸਾਡੀ ਫਿਲਮ ਦੇਖਣ ਪਹਿਲਾ ਪ੍ਰੀਮੀਅਰ ਸਾਰਾ ਲਾਡ ਲਿਆ ਫੌਜਾਂ ਦੀ ਹੋਊਗਾ ਉੱਤੇ ਸਾਰੇ ਅਮਰਤਾਰੀ ਸਾਡੇ ਪਿਆਰੇ ਆਉਣਗੇ ਤੇ ਉਹ ਪਰਵਾਨਗੀ ਦੇਣਗੇ ਕਿ ਫਿਲਮ ਪਾ ਸਕ ਨਹੀਂ ਦੇ ਜਿਹੜੀ ਤੋਂ ਬਾਅਦ ਬਣਾਵਾਂਗੇ ਉਹ ਪੂਰਨ ਗੁਰਸਿੱਖਾਂ ਦੀ ਕੋਸ਼ਿਸ਼ ਕਰਾਂਗੇ ਅਸੀਂ ਜੋਰ ਤੋੜ ਕਰ ਰਹੇ ਹਾਂ ਨਾ ਬਾਬਾ ਕਰੇ ਹੋ ਜੀ ਸਭ ਬਿਲਕੁਲ ਸਹੀ ਆ ਅਸੀਂ ਕੋਹਾ ਦੇ ਪੰਡਾ ਸੰਲੇਸ਼ ਜੇ ਕਰ ਰਹੇ ਅਸੀਂ ਕਹਿ ਰਹੇ ਹਾਂ ਹਮੇਸ਼ਾ ਕਹਾਂ ਤੁਸੀਂ ਕਿ ਲੋਕਾਂ ਨੂੰ ਕੋਲ ਲੰਡ ਟ੍ਰੋਲ ਕਰਨ ਵਾਲਾ ਮੈਂ ਤੁਹਾਨੂੰ ਇਹ ਕਿੱਦਾਂ ਬੋਲੀਆ ਅਸੀਂ ਸੇਖ ਬਖਾਰੇ ਦੇਖੇ ਤੁਸੀਂ ਬੋਲਿਆ ਇਹਨਾਂ ਟ੍ਰੋਲ ਕਰਨ ਵਾਲੇ ਕੋਈ ਨਾ ਕੋਈ ਹੱਥ ਪਾਰ ਕਰਕੇ ਲੋਕਾਂ ਨੂੰ ਉਸ ਸਟੇਟਮੈਂਟ ਦੇਖੋ ਪਿੰਡਾਲਿਆਂ ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ ਕਿਉਂਕਿ ਮੈਂ ਐਨਫ ਮਚ्योर ਹਾਂ ਕਿ ਮੈਂ ਕਿਸੇ ਗੱਲ ਨੂੰ ਰੈਕਟ ਨਾ ਕਰਾਂ ਪਰ ਜੇ ਤੁਸੀਂ ਸਾਦਗੀ ਨੂੰ ਵੀ ਟ੍ਰੋਲ ਕਰੋਗੇ ਫਿਰ ਮੈਂ ਫਿਰ ਮੈਂ ਆੜੂੰਗਾ ਤੁਸੀਂ ਮੈਨੂੰ ਜਿਹੀ ਜਿਹਾ ਦੌਰ ਤੇ ਉਦਾਂ ਕਰ ਲੋ ਇੱਕੋ ਬਹਿਸ ਹੋਣੀ ਚਾਹੀਦੀ ਹੈ ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ ਬਹਿਸ ਦਾ ਮੁੱਦਾ ਹੋਣਾ ਚਾਹੀਦਾ ਤੁਸੀਂ 100 ਤੁਸੀਂ ਤੁਸੀਂ ਮੇਰੇ ਬਾਰੇ ਪਰਚੋਲ ਕਰੋ 100 ਵਾਰੀ ਕਰੋ ਪਰ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ ਜੇ ਮੈਂ ਕੋਈ ਸਹਿਜ ਗੱਲ ਕਰਦਾ ਜੇ ਤੁਸੀਂ ਉਹਨੂੰ ਵੀ ਡਰਾਲ ਕਰੋਗੇ ਉਹ ਤਾਂ ਮੂਰਖਤਾ ਨਾ ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ ਹਰ ਵੇਲੇ ਡੀਪ ਗੀਤ ਨਹੀਂ ਹੁੰਦਾ ਕਦੇ ਕੋਈ ਰਮਾਸ ਅਲੱਗ-ਅਲੱਗ ਬਣ ਗਿਆ ਤੁਸੀਂ ਰੋਜ਼ ਨਵੇਂ ਕੱਪੜੇ ਪਾਉਣਾ ਇੱਕੋ ਕੱਪੜਾ ਨਹੀਂ ਪਾ ਸਕਦੇ ਉਹ ਐਸੇ ਤਰ੍ਹਾਂ ਸੰਗੀਤ ਤੇ ਇਹਦੇ ਚਾਕੇ ਅਲੱਗ-ਅਲੱਗ ਤਰ੍ਹਾਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਕਈ ਫਨੀ ਗਾਣੇ ਵੀ ਹੁੰਦੇ ਆ ਉਹ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ ਫਿਰ ਕਿਸੇ ਨੂੰ ਇਹ ਵੀੜਾ ਚੱਕਣਾ ਪੈਂਦਾ ਤਾਂ ਉਹਦੇ ਦੋ ਹੀ ਤਰੀਕੇ ਆ ਤਾਂ ਬਹੁਤ ਸ਼ਾਂਤ ਰਹੋ ਯਾ ਫਿਰ ਤਸੱਲੀ ਪੂਰਵਕ ਜਵਾਬ ਦਿਓ ਅਸੀਂ ਸੁਵਰਾਥਾ ਦੇ ਸਕਦੇ ਹਾਂ ਧੰਨਵਾਦ ਧੰਨ ਥੈਂਕ ਯੂ